ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 97802 05213। ਅੱਜ ਦੀ ਜਿਹੜੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦਾ, ਜ਼ਿਲ੍ਹਾ ਮੋਗਾ ਦੀ ਹੈ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਇੱਕ ਨਗ ਵਿਕਾਊ ਆ, ਜਿਹੜੇ ਸਾਹਮਣੇ ਦੇਖ ਰਹੇ ਸਿੰਗਾਂ ਵਾਲੀ ਵਹਿੜ ਆ। ਕੀ ਡਿਟੇਲ ਆ, ਗੱਲਾਂ ਬਾਤਾਂ ਬਾਈ ਨਾਲ ਕਰਦੇ ਆ। ਆ ਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੀ ਬਾਈ।
ਨਿਸ਼ਾਨ ਸਿੰਘ ਨਾਂ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਬੋਲ ਦਿਓ।
7529086603।
ਇੱਕ ਵਾਰੀ ਹੋਰ ਬੋਲ ਦਿਓ।
7529086603।
ਠੀਕ ਆ ਬਾਈ। ਦੋਸਤੋ, ਬਾਈ ਦਾ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ, ਥੱਲੇ ਜਿਹੜਾ ਚੱਲਦਾ ਹੋਊਗਾ। ਜਿਹੜਾ ਬਾਈ ਆ ਦੱਸੀ ਸਕਰੀਨ ਤੇ ਜਿਹੜੀ ਇੱਕ ਨੰਬਰ ਵੈੜ ਆ, ਇਹਦੀ ਕੀ ਡਿਟੇਲ ਆ?
ਇਹ ਬਾਈ ਪਲੂਣ ਵਹਿੜਾ, 4 ਮਹੀਨੇ ਚੈੱਕ ਪਾਸ, ਸੂਣ ਵਾਲੀ ਆ।
ਅੱਛਾ, ਸੂਣ ਵਾਲੀ ਪਲੂਣ ਵੈੜ ਆ, 4 ਮਹੀਨੇ ਚੈੱਕ ਪਾਸ।
ਹਾਂ, 4 ਮਹੀਨੇ ਹਾਂ।
ਠੀਕ ਹੈ, ਕੋਈ ਬੰਦਾ ਤਸੱਲੀ ਕਰਾ ਸਕਦਾ, ਡਾਕਟਰ ਲਿਆ ਸਕਦਾ।
ਹਾਂ, ਤਸੱਲੀ ਆਪ ਦਾ ਡਾਕਟਰ ਲਿਆ ਜਿਹੜਾ ਮਰਜ਼ੀ ਕਰਾ ਲਈ।
ਠੀਕ ਆ। ਸਿੰਗ ਜ਼ਰੂਰ ਆ ਦੋਸਤੋ, ਦੇਖ ਸਕਦੇ ਹੋ, ਪਲੀ ਪੁਲੀ ਚੰਗੀ ਆ।
ਉਹ ਨਿੱਕੇ ਨਿੱਕੇ ਸਿੰਗੇ ਜੀ।
ਤੇ ਦੰਦੋਂ ਕਿਵੇਂ ਆ ਕਿ ਨਹੀਂ ਕਰੀ ਚੈੱਕ?
ਨਹੀਂ, ਦੰਦ ਨਹੀਂ ਵੇਖੇ ਆਪਾਂ, ਗੱਪ ਮਾਰੀ ਜੀ।
ਠੀਕ ਹੈ, ਜਿਹੜੇ ਵੀਰ ਨੇ ਦੇਖਣੀ ਆ ਕੇ ਆਪਦੀ ਤਸੱਲੀ ਕਰ ਸਕਦਾ। ਥਣ ਹਵਾਨਾ ਤੁਹਾਨੂੰ ਦਿਖਾ ਦਾਂਗੇ। ਦੇਖ ਸਕਦੇ ਹੋ ਦੋਸਤੋ, ਕੱਦ ਕਾਠ ਸੋਹਣਾ ਹੈਗਾ। ਪਲੂਣ ਵੈੜ ਆ, 4 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਥੋੜਾ ਡਰਦੀ ਹੈ ਨਾ ਕੈਮਰੇ ਤੋਂ।
ਡਰਦੀ ਆ, ਜੋ ਉੱਪਰ ਆ ਕੇ ਕਰਦੀ ਆ। ਆਈ ਅੱਜ ਹੀ ਆ।
ਅੱਛਾ, ਅੱਜ ਹੀ ਆਈ ਆ?
ਅੱਜ ਹੀ ਆਈ, ਉਹਨਾਂ ਦੇ ਬੰਦਾ ਨਹੀਂ ਕੋਈ, ਇਹਦਾ ਬੁੜੀ ਸਵੇਰ ਇਕੱਲੀ।
ਅੱਛਾ।
ਉਹ ਬਿਰਧ ਬੁੜੀ ਸੀ, ਉਹ ਸਾਂਭਦੀ ਨਹੀਂ ਸੀਗੀ, ਉਹਨੇ ਫਿਰ ਦੇਤੀ ਆਪਾਂ ਨੂੰ।
ਠੀਕ ਆ, ਤੇ ਫਿਰ ਆਪਾਂ ਤੋਰ ਕੇ ਦਿਖਾ ਦੇ ਕਿ ਰਹਿਣ ਹੀ ਦੇ ਫਿਰ ਉੱਪਰ ਰਹਿਣ ਹੀ ਦਿੰਨੇ, ਚੱਲ ਉਹ ਥੋੜੀ ਡਰਦੀ ਆ।
ਹਾਂ, ਨਹੀਂ, ਤੋਰ ਕੇ ਉੱਪਰ ਆਇਆ ਕਰਦੀ, ਮੈਂ ਭੱਜ ਕੇ ਨਾ ਖਿੱਚ ਕੇ ਨਾ ਜੀ।
ਤੇ ਫਿਰ ਚੈੱਕ ਪਾਸ ਤੁਸੀਂ ਚੈੱਕ ਕਰਾਈ ਆਪਦੀ ਤਸੱਲੀ ਤੁਹਾਡੀ?
ਹਾਂ, ਚੈੱਕ ਕਰਾ ਕੇ ਲਏ ਆਪਾਂ ਆਪਦੇ ਹੱਥ ਕੇ ਲਏ।
ਠੀਕ ਆ, ਕੋਈ ਵੀਰ ਆਪਦੀ ਤਸੱਲੀ ਕਰਾ ਲੇ, ਤਸੱਲੀ ਕਰਨਾ ਫਰਜ਼।
ਹਾਂ, ਕਰਾ ਸਕਦਾ, ਹਾਂ ਕਰਾ ਸਕਦਾ, ਆਪਣੇ ਲੋਈ ਵੀ ਆ।
ਠੀਕ ਠੀਕ ਆ ਦੋਸਤੋ, ਠੰਡੀ ਸੀਲ ਆ ਬਾਈ ਜਾਂਦਾ, ਦੇਖ ਸਕਦੇ ਹੋ। ਸਿੰਗ ਜ਼ਰੂਰ ਆ, ਸਿੰਗ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਐਂ ਦਾ ਕੋਈ ਚੱਕਰ ਨਹੀਂ ਆ, ਹੁਣ ਉੱਪਰ ਆਇਆ ਕਰਦੀਆਂ ਕੁਛ ਨਹੀਂ ਜੀ।
ਅੱਛਾ, ਠੀਕ ਆ। ਥਣ ਚਾਰ ਹੀ ਆ, ਚਾਰ ਹੀ ਥਣ ਆ, ਦੇਖ ਸਕਦੇ ਹੋ।
ਇਹ ਕੈਮਰੇ ਤੇ ਡਰਦੀ ਆ, ਹਾਂ।
ਕੈਮਰੇ 'ਚ ਜੇ ਤੁਹਾਨੂੰ ਨਹੀਂ ਦਿਸਦੇ ਤੇ ਆ ਕੇ ਵੀ ਦੇਖ ਸਕਦੇ ਹੋ। ਝੋਲੀ ਝਾਲੀ ਤੁਹਾਡੇ ਸਾਹਮਣੇ, 4 ਮਹੀਨੇ ਦੀ ਗੱਭਣ ਆ। ਕੋਸ਼ਿਸ਼ ਕਰਾਂਗੇ ਨੇੜੇ ਤੋਂ ਦਿਖਾਉਣ ਦੀ। ਥਣ ਚਾਰ ਆ, ਇੱਕੋ ਜਿਹੇ ਲੱਗੇ ਹੋਏ ਆ, ਗੈਪ ਤੇ ਨਿਕਲਣੇ ਇਕੱਲੇ ਇਕੱਲੇ। ਅੱਗੇ ਤੋਂ ਦਿਖਾ ਦਿੰਦੇ। ਬਲੈਕ ਕਲਰ ਚ ਪੈਂਦੀ ਆ ਦੋਸਤੋ, ਸਿੰਗ ਜ਼ਰੂਰ ਆ, ਕ੍ਰੋਸ ਅੰਗ ਚ ਪੈਂਦੀ ਆ। ਬਾਕੀ ਗਰਮੀ ਦਾ ਤੋਹਫਾ, 4 ਮਹੀਨੇ ਦੀ ਗੱਭਣ, ਚੈੱਕ ਪਾਸ। ਆ ਕੇ ਤਸੱਲੀ ਤੁਸੀਂ ਕਰਨੀ ਆ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦਾ, ਤੇ ਵੀਡੀਓ ਅੱਜ 15 ਤਰੀਕ ਆ, 15 ਮਈ 2024। ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ ਤਾਂ ਕਿ ਜਾਣਕਾਰੀ ਪ੍ਰੋਪਰ ਮਿਲ ਜਾਏ। ਤੇ ਤੁਸੀਂ ਸਾਡੇ YouTube channel ਤੇ ਇਲਾਵਾ Facebook, Instagram ਤੇ WhatsApp ਤੇ ਵੀ ਜੁੜ ਸਕਦੇ ਹੋ, ਜਿਨ੍ਹਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਊਗਾ। ਨਾਂ ਲੈਣਾ ਥੋੜਾ ਜਿਹਾ ਔਖਾ, ਡਿਸਕ੍ਰਿਪਸ਼ਨ ਬਾਕਸ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ ਤੁਹਾਡਾ।
ਰੇਟ
ਤੇ ਇਹਦਾ ਰੇਟ ਸੱਚ ਕੀ ਆਪਾਂ?
ਰੇਟ ਦਾ ਬਾਈ ਦੇਣ ਲੈਣੀ 12,500, ਉਹ 'ਚ 100-200 ਰੁਪਏ ਛੋੜ ਹੀ ਹੋਊਗੀ।
ਅੱਛਾ, 12,500 ਰੁਪਇਆ ਰੇਟ ਆ।
ਹਾਂ, ਜਮਾਂ ਦੇਣ ਲੈਣੀ ਆ।
ਅੱਛਾ, ਦੇਣ ਲੈਣੀ।
ਆਪਾਂ ਤਾਂ ਫੰਡਰ ਵੈੜ ਵਾਲਾ ਮੁੱਲ ਹੀ ਕਰਤਾ, ਵੈੜ ਤਿਆਰ ਹੋ ਕੇ ਮਿਲ ਜਾਏਗੀ ਵੈਗ ਜਾਣੀ 40-45 ਹਜ਼ਾਰ ਦੀ।
ਠੀਕ ਆ।
ਹਾਂ।
ਬਾਈ ਨੇ ਮੁੱਲ ਵੀ ਇਹਦਾ ਕਰਤਾ ਜਾਇਜ਼ ਦੋਸਤੋ, ਕਿਉਂਕਿ ਕਈ ਵੀਰਾਂ ਦੇ ਫੋਨ ਆਉਣਗੇ ਵੀ ਤੁਸੀਂ ਮੁੱਲ ਦੱਸਿਆ ਨਹੀਂ ਵੀਡੀਓ ਦੇ ਵਿੱਚ। ਮੁੱਲ ਆਪਾਂ ਪਹਿਲਾਂ ਭੁੱਲ ਚੱਲੇ ਸੀ ਤੇ ਹੁਣ ਦੁਬਾਰਾ ਕਰਤਾ 12,000 ਰੁਪਿਆ। ਤਾਂ ਕਰਕੇ ਵੀਡੀਓ ਪੂਰੀ ਦੇਖਿਆ ਕਰੋ ਤੇ ਉਹਦੇ ਚੋਂ ਵੀ ਮਾਣ ਤਾਣ ਤੁਹਾਡਾ ਹੋ ਜਾਊਗਾ। ਬਾਕੀ ਫਿਕਸ ਵਾਂਗੂ ਪ੍ਰਾਈਸ ਆ ਤੇ ਪਰ ਮਾਣ ਤਾਣ ਜ਼ਰੂਰ ਹੋਊਗਾ, ਕੋਈ ਬਾਹਲਾ ਛੋੜ ਛੱਪਾ ਨਹੀਂ ਹੋਣਾ। ਜਿਹੜੇ ਵੀਰ ਦੇ ਸਮਝ ਆਉਂਦੀ ਹੈ ਬਾਈ ਨਾਲ ਸੰਪਰਕ ਕਰ ਸਕਦਾ ਹੈ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਬਾਈ ਤੁਹਾਡਾ।